ਦਾ ਆਪਣੀ ਘਰ ਵਾਲੀ ਨਾਲ ਵੀ, ਮਾਂ ਨਾਲ ਵੀ, ਬਾਪੂ ਜੀ ਨਾਲ ਵੀ। ਉਹ ਕਦੇ ਤੈਨੂੰ ਹੋਇਆ ਕੀ ਹੈ? ਮੈਂ ਹਮ ਇਹ ਹੈ ਅਕਬਰ ਆਇਆ, ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ। ਮੈਂ ਮੇਰੀ ਰੀਝ ਰੱਬ ਨੇ ਹੁਣ ਪੂਰੀ ਕੀਤੀ ਔਰ ਜਦ ਵੀ ਮੈਂ ਫਰਸਟ ਡੇ ਇਸ ਫਿਲਮ ਤੇ ਗਿਆ, ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ, ਸਰ ਨੇ ਬੜੀ ਡਾਂਟ ਲਾਈ ਮੈਨੂੰ, ਲਾਉਣੀ ਵੀ ਚਾਹੀਦੀ ਸੀ ਕਿਉਂਕਿ ਪਹਿਲਾ ਦਿਨ ਸੀ, ਸਮਝ ਨਹੀਂ ਸੀ ਆ ਰਹੀ ਕੀ ਕਰਾਂ। ਬੇਸਿਕਲੀ ਦੋ ਤਿੰਨ ਘੰਟੇ ਸਵੇਰੇ ਇਸ ਕਰਕੇ ਗੁਜ਼ਰ ਗਏ ਕਿ ਨਹੀਂ ਸੀ ਪਤਾ ਲੱਗ ਰਿਹਾ ਮੈਂ ਜਾ ਕੇ ਕਰੂੰਗਾ ਕੀ। ਨਹੀਂ ਹੁੰਦਾ ਸੀ। ਪਰ ਜੇ ਸੈੱਟ ਤੇ ਗਏ, ਫਿਲਮ ਬਣ ਰਹੀ ਸੀ, ਤਾਂ ਉਦੋਂ ਮੈਂ ਅਮਰ ਜੀ ਨੂੰ ਕਿਹਾ ਸੀਗਾ, ਬਲਜੀਤ ਜੀ ਨੂੰ ਵੀ ਕਿਹਾ, ਮੈਂ ਜੱਫੀ ਪਾ ਲੈਂਦੇ ਮੈਨੂੰ ਮੈਨੂੰ ਕਹਿੰਦੇ ਬੱਬਰ ਸ਼ੇਰਾ ਤੂੰ। ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ, ਮੈਂ ਫੇਰ ਚੜ੍ਹ ਕੇ ਸ਼ਾਟ ਦੇਤੇ। ਬਿਮਾਰ ਸੀ, ਜੋ ਵੀ ਸਰ ਨੇ ਦੱਸਿਆ, ਬਹੁਤ ਕੁਝ ਹੋਇਆ। ਮੈਂ ਕਿਹਾ ਮਰ ਜਾਣਾ ਮਨਜ਼ੂਰ ਹੈ, ਲੇਕਿਨ ਪ੍ਰੋਡਿਊਸਰ ਦਾ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਸ ਦਿਨ ਵੀ ਦਿਨ ਮੈਂ ਬਹੁਤ ਬਿਮਾਰ ਸੀ, ਗੱਲ ਕਰ ਰਹੇ ਸੀ, ਮੈਂ ਕਿਹਾ ਰੱਬਾ ਮੈਨੂੰ ਆਹ ਫਿਲਮ ਕੰਪਲੀਟ ਕਰ ਲੈਣ ਦੇ, ਫਿਰ ਲੈ ਜੀਂ। ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ ਜਾਂ ਸੱਜਣ ਸਿੰਘ ਰੰਗਰੂਟ ਕਰ ਰਹੇ ਸੀ, ਬੜੇ ਬਿਮਾਰ, ਬੁਰਾ ਹਾਲ। ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ। ਮੈਂ ਕਿਹਾ ਨਹੀਂ, ਬਾਪੂ ਮਰ ਸਕਦਾ, ਇਹ ਕੰਮ ਨਹੀਂ ਰੁਕ ਸਕਦਾ। ਬੜੀ ਰੀਝ ਸੀ ਮੇਰੀ ਜ਼ਿੰਦਗੀ ਦੇ ਵਿੱਚ। ਸ਼ਾਇਦ ਮੈਂ ਐਕਟਰ ਇਸ ਕਰਕੇ ਬਣਿਆ ਕਿਉਂਕਿ ਮੈਂ ਮੁਗਲ ਆਜ਼ਮ ਫਿਲਮ ਹਜ਼ਾਰ ਵਾਰ ਦੇਖੀ ਹੈ ਔਰ ਮੈਂ ਉਹਦੇ ਸਾਰੇ ਡਾਇਲੋਗ ਮੈਨੂੰ ਚੇਤੇ, ਤੇ ਮੈਂ ਘਰੇ ਵੀ ਐਂ ਕਰਦਾ ਰਹਿੰਦਾ, ਆਪਣੀ ਘਰ ਵਾਲੀ ਨਾਲ ਵੀ, ਮਾਂ ਨਾਲ ਵੀ, ਬਾਪੂ ਜੀ ਨਾਲ ਵੀ। ਉਹ ਕਦੇ ਤੈਨੂੰ ਹੋਇਆ ਕੀ ਹੈ? ਮੈਂ ਹਮ ਇਹ ਹੈ ਅਕਬਰ। ਉਹ ਸਾਰੀਆਂ ਗੱਲਾਂ, ਕਦੇ ਮੈਂ ਇਸ ਤਰ੍ਹਾਂ ਬਣਾਂਗਾ, ਕਰਾਂਗਾ। ਬੜੀਆਂ ਫਿਲਮਾਂ ਆਈਆਂ, ਚਲੀ ਗਈਆਂ। ਬੜੀ ਰੱਬ ਨੇ ਕਿਰਪਾ ਕੀਤੀ, ਬੜੀ ਅਪਾਰ ਕਿਰਪਾ ਉਸ ਮਾਲਕ ਮਹਾਰਾਜ ਦੀ ਹੋਈ ਹੈ। ਅਮਰ ਹੁੰਦਲ ਜੀ, ਜਿਹੜੀ ਪ੍ਰੋਟੋਕਾਲ ਹੈ, ਮੈਂ ਇਸ ਕਰਕੇ ਕਹਿ ਰਿਹਾ, ਇਹੋ ਜਿਹੇ ਹੀਰੇ ਕਦੇ ਕਦੇ ਆਉਂਦੇ ਆ। ਬਹੁਤ ਡਾਇਰੈਕਟਰਾਂ ਨਾਲ ਮੈਂ ਕੰਮ ਕੀਤਾ, ਬਹੁਤ ਪ੍ਰੋਡਿਊਸਰਾਂ ਨਾਲ ਕੰਮ ਕੀਤਾ, ਬਹੁਤ ਸਾਰੀਆਂ ਫਿਲਮਾਂ ਮਹਾਰਾਜ ਨੇ ਬਵੰਜਾ ਤਰਵੰਜਾ ਸਾਲ ਇੰਡਸਟਰੀ 'ਚ, ਲੇਕਿਨ ਇੱਕ ਮੁਗਲ ਆਜ਼ਮ ਹਮੇਸ਼ਾ ਦਿਮਾਗ 'ਚ ਰਹਿੰਦੀ ਸੀ। ਇਸ ਤੋਂ ਪਹਿਲਾਂ ਇੱਕ ਫਿਲਮ ਕੀਤੀ ਅਮਰ ਹੁੰਦਲ ਜੀ ਨਾਲ, ਕਿਉਂਕਿ ਮੇਰੇ one of the favourite directors ਨੇ, ਔਰ ਬਲਜੀਤ ਦਿਓ ਸਾਹਿਬ, ਸਾਡੇ ਡੀਓਪੀ ਸਾਹਿਬ, ਮਨਕਾਣਾ ਜੀ, ਐਸੀ ਕਮਾਲ ਦੀ ਟੀਮ ਹੈ। ਮੈਂ ਇਹਨਾਂ ਨੂੰ ਇੱਕ ਖਿਤਾਬ ਦਿੱਤਾ ਸੀ, ਮੈਂ ਕਿਹਾ ਹਾਲੀਵੁੱਡ ਦੀ ਟੀਮ ਹੈ ਸਾਰੀ ਦੀ ਸਾਰੀ, ਇਹਨਾਂ ਇਹਨਾਂ ਦਾ ਟੇਕਿੰਗ, ਇਹਨਾਂ ਦੀ ਗੱਲ ਹੈ। ਤੇ ਜਦ ਇਹ ਉਹ ਪਿਕਚਰ ਦੀ ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਲੇਕਿਨ ਉਹ ਫਿਲਮ ਬੱਬਰ ਸੀ ਜਿਹਦੇ ਵਿੱਚ ਮੈਨੂੰ ਲੱਗਿਆ ਕਿ ਮੈਂ ਕਿਤੇ ਨਾ ਕਿਤੇ ਜਾ ਕੇ ਅਮਰ ਹੁੰਦਲ ਜੀ ਨਾਲ ਕੰਮ ਜ਼ਰੂਰ ਕਰੂੰਗਾ, ਕਿਉਂਕਿ ਚਾਹਨਾ ਹੁੰਦੀ ਤੁਹਾਡੇ ਦਿਲ ਦੇ ਵਿੱਚ ਵੀ ਕਿਸੇ ਨਾਲ ਕੰਮ ਕਰਨਾ। ਮੇਰੇ ਕੋਲ ਸਬਜੈਕਟ ਆਇਆ, ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ। ਮੈਂ ਮੇਰੀ ਰੀਝ ਰੱਬ ਨੇ ਹੁਣ ਪੂਰੀ ਕੀਤੀ ਔਰ ਜਦ ਵੀ ਮੈਂ ਫਰਸਟ ਡੇ ਇਸ ਫਿਲਮ ਤੇ ਗਿਆ ਸੀ, ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ, ਸਰ ਨੇ ਬੜੀ ਡਾਂਟ ਲਾਈ ਮੈਨੂੰ, ਲਾਉਣੀ ਵੀ ਚਾਹੀਦੀ ਸੀ ਕਿਉਂਕਿ ਪਹਿਲਾ ਦਿਨ ਸੀ, ਸਮਝ ਨਹੀਂ ਸੀ ਆ ਰਹੀ ਕੀ ਕਰਾਂ।
ਬੇਸਿਕਲੀ ਦੋ ਤਿੰਨ ਘੰਟੇ ਸਵੇਰੇ ਇਸ ਕਰਕੇ ਗੁਜ਼ਰ ਗਏ ਕਿ ਨਹੀਂ ਸੀ ਪਤਾ ਲੱਗ ਰਿਹਾ ਮੈਂ ਜਾ ਕੇ ਕਰੂੰਗਾ ਕੀ। ਅਕਸਰ ਮੇਰੇ ਨਾਲ ਇਸ ਤਰ੍ਹਾਂ ਹੀ ਹੁੰਦਾ ਸੀ। ਪਰ ਜੇ ਸੈੱਟ ਤੇ ਗਏ, ਫਿਲਮ ਬਣ ਰਹੀ ਸੀ, ਤਾਂ ਉਦੋਂ ਮੈਂ ਅਮਰ ਜੀ ਨੂੰ ਕਿਹਾ ਸੀਗਾ, ਬਲਜੀਤ ਜੀ ਨੂੰ ਵੀ ਕਿਹਾ, ਮੈਂ ਜੱਫੀ ਪਾ ਲੈਂਦੇ ਮੈਨੂੰ ਮੈਨੂੰ ਕਹਿੰਦੇ ਬੱਬਰ ਸ਼ੇਰਾ ਤੂੰ। ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ, ਮੈਂ ਫੇਰ ਚੜ੍ਹ ਕੇ ਸ਼ਾਟ ਦੇਤੇ। ਬਿਮਾਰ ਸੀ, ਜੋ ਵੀ ਸਰ ਨੇ ਦੱਸਿਆ, ਬਹੁਤ ਕੁਝ ਹੋਇਆ। ਮੈਂ ਕਿਹਾ ਮਰ ਜਾਣਾ ਮਨਜ਼ੂਰ ਹੈ, ਲੇਕਿਨ ਪ੍ਰੋਡਿਊਸਰ ਦਾ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਦੋਂ ਵੀ ਜਦੋਂ ਮੈਂ ਬਹੁਤ ਬਿਮਾਰ ਸੀ, ਗੱਲ ਕਰ ਰਹੇ ਸੀ, ਮੈਂ ਕਿਹਾ ਰੱਬਾ ਮੈਨੂੰ ਆਹ ਫਿਲਮ ਕੰਪਲੀਟ ਕਰ ਲੈਣ ਦੇ, ਫਿਰ ਲੈ ਜੀਂ। ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ ਜਾਂ ਸੱਜਣ ਸਿੰਘ ਰੰਗਰੂਟ ਕਰ ਰਹੇ ਸੀ, ਬੜੇ ਬਿਮਾਰ, ਬੁਰਾ ਹਾਲ। ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ। ਮੈਂ ਕਿਹਾ ਨਹੀਂ, ਬਾਪੂ ਮਰ ਸਕਦਾ, ਇਹ ਕੰਮ ਨਹੀਂ ਰੁਕ ਸਕਦਾ। ਸੋ ਇਹ ਵੀ ਰੱਬ ਦੀ ਰਹਿਮਤ ਹੈ, ਕਿਰਪਾ ਹੈ ਅਕਾਲ ਪੁਰਖ ਦਾਤਾਰ ਪਿਤਾ ਦੀ, ਬਾਬਾ ਦੀਪ ਸਿੰਘ ਦੀ ਰਹਿਮਤ ਹੈ। ਲੇਕਿਨ ਆਹ ਫਿਲਮ ਬਣ ਕੇ ਜਦ ਮੈਂ ਡੱਬਿੰਗ ਕਰਕੇ ਆਇਆ ਤੇ ਮੈਨੂੰ ਨਾ, ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਤੇ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ।